ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri Centre Batala ਤੇ। ਹਾਂਜੀ ਮਿੱਤਰੋ, Part Six ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਦੇ ਵਿੱਚ ਅਸੀਂ ਤੁਹਾਨੂੰ ਸਿਰ ਨੂੰ ਕਿਸ ਤਰੀਕੇ ਦੇ ਨਾਲ ਢੱਕਣਾ ਹੈ, ਉਹ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਅਸੀਂ ਜਿਹੜਾ ਪੱਲਾ ਸ਼ੁਰੂ ਕੀਤਾ ਸੀ, ਪਹਿਲਾ ਪੱਲਾ ਉਹੀ ਆਪਣਾ ਸਿਰ ਵਾਲਾ ਪੱਲਾ ਹੁੰਦਾ ਹੈ, ਉਹਨੂੰ ਅਸੀਂ ਬਾਹਰ ਖਿੱਚਾਂਗੇ। ਪਿੱਛੇ ਤੱਕ ਜਿਹੜਾ ਪੱਲਾ ਵਾ ਉਹ ਅਸੀਂ ਰਹਿਣ ਦੇਵਾਂਗੇ। ਹੁਣ ਅਸੀਂ ਕੀ ਕਰਾਂਗੇ, ਪਹਿਲਾਂ ਇਹਨੂੰ ਸਾਰੇ ਸਿਰ ਦੇ ਉੱਪਰ ਡਬਲ ਕਰਕੇ ਖੋਲ ਕੇ ਖਿਲਾਰ ਲਵਾਂਗੇ। ਜਿਹਦੀ ਇਹਦੀ ਸਾਈਡ ਜਿੱਥੋਂ ਅਸੀਂ ਸ਼ੁਰੂ ਕੀਤਾ ਸੀ ਡਬਲ ਸਾਈਡ, ਆਹ ਦੇਖੋ ਇਹਦੀ ਬਾਹਰ ਵਾਲੀ ਸਾਈਡ, ਤੇ ਹੁਣ ਅਸੀਂ ਥੱਲੇ ਵਾਲੀ ਸਾਈਡ ਲੈ ਕੇ ਇਹਨੂੰ ਅਸੀਂ ਵੀਰੋ ਡਬਲ ਕਰ ਦੇਵਾਂਗੇ। ਇਹ ਆਪਣੀ ਡਬਲ ਸਾਈਡ ਆ ਗਈ ਹੈ। ਇਸ ਤਰੀਕੇ ਦੇ ਨਾਲ ਥੱਲੇ ਵਾਲੀ ਸਾਈਡ, ਉੱਪਰ ਵਾਲੀ ਸਾਈਡ ਅਸੀਂ ਕੱਢੀ, ਡਬਲ ਹੋ ਗਈ। ਇੱਥੇ ਵੀਰੋ ਗੰਢ ਰਹਿ ਜਾਂਦੀ ਹੈ, ਉਹਨੂੰ ਗੰਢ ਨੂੰ ਢੱਕਣ ਵਾਸਤੇ ਕੀ ਕਰਾਂਗੇ ਅਸੀਂ, ਪਹਿਲੋਂ ਤਾਂ ਇਹਦੀ ਡਬਲ ਸਾਈਡ ਕੀਤੀ। ਹੁਣ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਖੋਲਦੇ ਹੋਏ ਖੋਲਤਾ। ਹੁਣ ਜਿਹੜਾ ਇਹਦੀ ਗੰਢ ਉੱਤੇ ਅਸੀਂ ਪਿੱਛੋਂ ਕੱਪੜਾ ਲੈ ਕੇ ਅਗਾਂਹ ਨੂੰ ਕਰ ਲੈਣਾ, ਇੱਥੇ ਹੱਥ ਰੱਖ ਕੇ ਬੈਕ ਸਾਈਡ ਵਾਲਾ ਪੱਲਾ ਖਿੱਚਾਂਗੇ। ਸਭ ਤੋਂ ਪਹਿਲਾਂ ਜਿਹੜਾ ਇਹਦਾ ਇੱਥੇ ਇੱਥੇ ਗੈਪ ਬਣਾਉਣਾ ਵਾ, ਜਿੱਥੇ ਅਸੀਂ ਕਲਗੀ ਲੜ ਦਿੱਤਾ ਸੀਗਾ, ਇੱਥੇ ਉਂਗਲ ਦੇ ਨਾਲ ਗੈਪ ਬਣਾ ਕੇ ਦੂਜੇ ਹੱਥ ਦੇ ਨਾਲ ਉਹਨੂੰ ਇਸ ਤਰੀਕੇ ਦੇ ਨਾਲ ਅਸੀਂ ਅੰਦਰ ਕਰ ਦੇਵਾਂਗੇ। ਫੇਰ ਵੀਰੋ ਕੀ ਕਰਨਾ, ਫਿਰ ਪਹਿਲਾਂ ਇੱਕ ਸਾਈਡ ਲੈ ਲਓ, ਇੱਕ ਸਾਈਡ ਇੱਥੇ ਗੈਪ ਬਣਾਇਆ, ਦੂਜੇ ਹੱਥ ਦੇ ਨਾਲ ਉਹਨੂੰ ਇਸ ਤਰੀਕੇ ਦੇ ਨਾਲ ਅੰਦਰ ਕਰਦਾ। ਇੱਕ ਹੱਥ ਨਾਲ ਗੈਪ ਬਣਾਓ, ਦੂਜੇ ਹੱਥ ਨਾਲ ਕੱਪੜੇ ਨੂੰ ਅੰਦਰ ਕਰ ਦਿਓ। ਇੱਕ ਸਾਈਡ ਆਪਣੀ ਬਿਲਕੁਲ ਵਧੀਆ ਤਰੀਕੇ ਦੇ ਨਾਲ ਢੱਕੀ ਗਈ ਹੈ। ਹੁਣ ਅਸੀਂ ਕੀ ਕਰਨਾ ਵਾ, ਖੱਬੀ ਸਾਈਡ ਹੁਣ ਅਸੀਂ ਕਵਰ ਕਰਾਂਗੇ। ਪੱਲੇ ਨੂੰ ਥੋੜ੍ਹਾ ਢਿੱਲਾ ਕੀਤਾ, ਇਹਦੀ ਬੈਕ ਸਾਈਡ ਇੱਥੇ ਪਹਿਲਾਂ ਇਹਨੂੰ ਪੂਰੇ ਤਰੀਕੇ ਦੇ ਨਾਲ ਚਲੋ ਕਵਰ ਕਰ ਲਵਾਂਗੇ। ਇੱਦਾਂ ਪਹਿਲਾਂ ਗੈਪ ਬਣਾਇਆ, ਇਹਨੂੰ ਗੈਪ ਬਣਾ ਕੇ ਇੱਕ ਸਾਈਡ ਪਹਿਲਾਂ ਅੰਦਰ ਕਵਰ ਕੀਤੀ, ਫਿਰ ਇਹਦੀ ਤੋਂ ਗੈਪ ਬਣਾ ਕੇ ਇੱਕ ਹੱਥ ਨਾਲ ਗੈਪ ਬਣਾਓ, ਦੂਜੇ ਹੱਥ ਦੇ ਨਾਲ ਉਹਨੂੰ ਕੱਪੜੇ ਨੂੰ ਅੰਦਰ ਕਰ ਦਿਓ। ਇਸ ਤਰ੍ਹਾਂ ਅਸੀਂ ਇਹਨੂੰ ਬੈਕ ਸਾਈਡ ਤੋਂ ਵੀ ਕਵਰ ਕਰ ਲਿਆ। ਅੱਗੇ ਹੁਣ ਇੱਥੇ ਹੱਥ ਰੱਖ ਕੇ ਕਿ ਜਿਹੜਾ ਪੱਲਾ ਅਸੀਂ ਰੱਖਿਆ ਸੀ ਉਹ ਖੋਲ੍ਹ ਨਾ ਜਾਵੇ, ਬੈਕ ਸਾਈਡ ਵਾਲਾ ਪੱਲਾ ਖਿੱਚਾਂਗੇ। ਹੱਥਾਂ ਦੇ ਨਾਲ ਮਹਿਸੂਸ ਕਰਕੇ ਪੂਰੇ ਸਿਰ ਨੂੰ ਕਵਰ ਕਰ ਲਵਾਂਗੇ। ਹੁਣ ਅਸੀਂ ਨੀਸ਼ੇ ਦੀ ਮਦਦ ਦੇ ਨਾਲ ਜਿੱਥੋਂ ਆਪਣਾ ਸਿਰ ਨਹੀਂ ਢੱਕਿਆ ਗਿਆ ਉੱਥੋਂ ਢੱਕਾਂਗੇ ਤੇ ਸਿਲਾਈ ਦੇ ਨਾਲ ਸਫਾਈ ਕਰਾਂਗੇ। ਇਸ ਤਰੀਕੇ ਦੇ ਨਾਲ ਅਸੀਂ ਸਿਲਾਈ ਦੇ ਨਾਲ ਸਫਾਈ ਵਿੱਚ ਦੇਵਾਂਗੇ। ਤੇ ਹੁਣ ਵੀਰੋ ਅਸੀਂ ਜਿਹੜਾ ਇਹਦਾ ਬੈਕ ਸਾਈਡ ਵਾਲਾ ਪੱਲਾ ਕਿਸ ਤਰੀਕੇ ਦੇ ਨਾਲ ਦੇਣਾ ਹੈ, ਪਹਿਲਾਂ ਬੈਕ ਸਾਈਡ ਵਾਲਾ ਪੱਲਾ ਅਸੀਂ ਸਾਰੇ ਨੂੰ ਖਿਲਾਰਾਂਗੇ, ਖਿਲਾਰ ਕੇ ਜਿਹੜੀ ਧਾਗੇ ਵਾਲੀ ਸਾਈਡ ਉਹ ਅੰਦਰ ਨੂੰ ਫੋਲਡ ਕਰ ਦੇਵਾਂਗੇ। ਹੁਣ ਜਿਹੜਾ ਕਲਗੀ ਲੜ ਹੋ ਗਿਆ, ਤੇ ਜਿਹੜਾ ਹੋ ਗਿਆ ਆਪਣਾ ਪੰਜਵਾਂ ਲੜ, ਇਹਨਾਂ ਦੋਨਾਂ ਦੇ ਥੱਲੇ ਵਾਲੇ ਪੁਆਇੰਟਾਂ ਨੂੰ ਇਕੱਠੇ ਕਰਾਂਗੇ। ਉੱਪਰ ਵਾਲੇ ਪੁਆਇੰਟ ਅਸੀਂ ਪਹਿਲੋਂ ਟਾਈਟ ਕਰ ਦਿੱਤੇ। ਹੁਣ ਇੱਥੋਂ ਅਸੀਂ ਖਿੱਚ ਪਾਉਂਦੇ ਹੋਏ ਇੱਥੇ ਚੌੜਾਈ ਦੇ ਵਿੱਚ ਇਹਨੂੰ ਲੈ ਆਵਾਂਗੇ, ਸਾਈਡ ਤੋਂ ਵੀ ਚੌੜਾਈ ਦੇ ਵਿੱਚ ਲੈ ਆਵਾਂਗੇ। ਹੁਣ ਇਹਨੂੰ ਹਲਕਾ ਜਿਹਾ ਅੰਦਰ ਫੋਲਡ ਕਰ ਦਾਂਗੇ, ਧਾਗੇ ਬਾਹਰ ਨਾ ਦਿਖਣ। ਥੱਲੇ ਨੂੰ ਬੈਕ ਸਾਈਡ ਵਿੱਚ ਗੈਪ ਬਣਾ ਕੇ ਸਿਲਾਈ ਦੇ ਨਾਲ ਇਸ ਤਰੀਕੇ ਦੇ ਨਾਲ ਵੀਰੋ ਆਪਣਾ ਫਿਰ ਚੰਗੇ ਤਰੀਕੇ ਦੇ ਨਾਲ ਢਕਿਆ ਜਾਵੇਗਾ। ਇਹ ਆਪਣੀ full patiala shahi pagg ਕੰਪਲੀਟ ਹੋ ਚੁੱਕੀ ਆ।